ਰੇਟਸ ਵਗੈਰਾ ਨੂੰ ਲੈ ਕੇ ਕੀ ਕੁਝ ਜਿਹੜਾ ਉਹ ਚੱਲ ਰਿਹਾ ਹੈ? ਕੁਝ ਪੋਜ਼ਿਟਿਵ ਨਜ਼ਰ ਆ ਰਹੀ ਕੋਈ ਆਸ ਦੀ ਕਿਰਨ?
ਬਿਲਕੁਲ ਰਾਜਕਿਰਨ, ਪੋਜ਼ਿਟਿਵ ਆ, ਮਤਲਬ ਕਿ ਜਿਹੜਾ ਕੰਮ ਹੈਗਾ ਵਧੀਆ ਚੱਲ ਰਿਹਾ ਹੈਗਾ। It's not ਕਿ it's bad, but it's ਉਹ ਨਹੀਂ ਹੈਗਾ ਕਿ ਜਿਹੜਾ ਉਸ ਲੈਵਲ ਤੇ ਹੈਗਾ। ਜਿਹੜਾ ਆਪਣਾ ਮੋਸਟ ਬਿਜ਼ੀਐਸਟ ਸੀਜ਼ਨ ਹੁੰਦਾ ਆ, ਉਹ ਤਕਰੀਬਨ ਤਕਰੀਬਨ ਐਂਡ ਤੱਕ ਵੱਲ ਨੂੰ ਚੱਲ ਰਿਹਾ ਹੈਗਾ ਇਸ ਵੇਲੇ, ਤੇ ਹੁਣ ਇਸ ਤੋਂ ਬਾਅਦ ਫਿਰ ਜਿਹੜਾ ਆਪਣਾ ਹੌਲੀਡੇ ਸੀਜ਼ਨ ਦਾ ਰਸ਼ ਹੈਗਾ ਉਹ ਸ਼ੁਰੂ ਹੋ ਜਾਣਾ ਆ। ਸੋ ਜਿਹੜਾ ਇਸ ਸਾਲ ਦਾ ਜਿਹੜਾ ਆਪਣਾ ਪ੍ਰੋਡਿਊਸ ਸੀਜ਼ਨ ਸੀਗਾ, ਚਲੋ ਆਪਣੇ ਫਿਰ ਵੀ ਥੋੜਾ ਬਹੁਤ ਠੀਕ ਰਿਹਾ ਹੈਗਾ ਕਿ ਜਿਹੜਾ ਵੈਸਟ ਕੋਸਟ ਹੈਗਾ ਆ ਵੀ ਜ਼ਿਆਦਾ ਜਿਹੜੀਆਂ ਬਰਸਾਤਾਂ ਲੇਟ ਤੱਕ ਨਹੀਂ ਹੋਈਆਂ, ਗਰਮੀ ਵੀ ਠੀਕ ਪੈ ਰਹੀ ਆ। ਸੋ ਪ੍ਰੀਟੀ ਮੱਚ ਸਾਰਾ ਕੁਝ ਠੀਕ ਚੱਲ ਰਿਹਾ ਹੈਗਾ, ਪਰ ਪ੍ਰੋਬਲਮ ਜਿਹੜੀ ਆ ਰਹੀ ਹੈਗੀ ਆ ਉਹ ਇਸ ਵੇਲੇ ਰਾਜਕਿਰਨ ਬਹੁਤ ਜ਼ਿਆਦਾ ਆ ਰਹੀ ਆ ਕਿ ਬਹੁਤ ਜਾਣਿਆਂ ਨੂੰ ਇਹ ਅਸੀਂ ਹਦਾਇਤ ਵੀ ਕਰਦੇ ਆ, ਪਰ ਮੇਰੇ ਖਿਆਲ ਪਤਾ ਨਹੀਂ ਕਿਉਂ ਜਾਂ ਕੀ ਰੀਜ਼ਨ ਹੈਗਾ ਕਿ ਇਹ ਕੋਈ ਵੀ ਜਣਾ ਇਹ ਸੁਣ ਕੇ ਰਾਜੀ ਨਹੀਂ ਹੈਗਾ। ਡਬਲ ਬ੍ਰੋਕਰੇਜ ਜਿਹੜੀ ਹੈਗੀ ਆ ਉਹ ਇੱਕ ਬਹੁਤ ਵੱਡੀ ਹੈਡੇਕ ਬਣੀ ਹੋਈ ਆਪਣੀ ਕਮਿਊਨਿਟੀ ਦੇ ਵਿੱਚ, ਕਿ ਜਿਹਦੇ ਵਿੱਚ ਬਹੁਤ ਕਾਲਸ ਜਿਹੜੀਆਂ ਆਉਂਦੀਆਂ ਉਹਦੇ ਵਿੱਚ ਕਿ ਲੋਕਾਂ ਨੇ ਮੈਂ ਉਹ ਫਲਾਣੇ ਕੋਲੋਂ ਲੋਡ ਲੈਂਦਾ ਸੀਗਾ, ਉਹ ਮਾੜਾ ਜਿਹਾ ਮੇਰਾ ਆਹ ਹੋ ਗਿਆ ਤੇ ਉਹਨਾਂ ਨੇ ਮੇਰੇ ਇੰਨੇ ਪੈਸੇ ਮਾਰ ਲਏ, ਇੰਨੇ ਪੈਸੇ ਰੱਖ ਲਏ, ਹੁਣ ਉਹ ਕਹਿੰਦੇ ਇੰਨੇ ਕੱਟਣੇ, ਇੰਨੇ ਕੱਟਣੇ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਸਿਰਫ ਡਬਲ ਬ੍ਰੋਕਰੇਜ ਦਾ ਹੀ ਨਤੀਜਾ ਹੈਗੀਆਂ ਕਿ ਜਦੋਂ ਕੰਪਨੀਜ਼ ਆਪਣੇ ਨਾਂ ਤੇ ਲੋਡ ਲੈ ਕੇ ਤੁਹਾਨੂੰ ਦਿੰਦੀਆਂ ਹੈਗੀਆਂ, ਉਹ ਡਬਲ ਬ੍ਰੋਕਰੇਜ ਦਾ ਬਹੁਤ ਵੱਡਾ ਜਿਹੜਾ ਇਸ਼ੂ ਹੈਗਾ। ਜੇ ਤੁਸੀਂ ਕਿਸੇ ਟਰੱਕਿੰਗ ਕੰਪਨੀ ਕੋਲੋਂ ਲੋਡ ਲੈਂਦੇ ਹੈਗੇ ਆ ਤਾਂ ਬਿਲਕੁਲ ਖਬਰਦਾਰ ਹੋ ਜਾਓ, ਕਿਉਂਕਿ ਇਹ ਚੀਜ਼ ਜਿਹੜੀ ਆ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਹੀ ਆ। ਰਾਜਕਿਰਨ, ਹੁਣ ਕੱਲ੍ਹ ਦੀ ਪਰਸੋਂ ਦੀ ਗੱਲ ਹੈਗੀ ਆ ਜਿੱਥੇ ਕਿ ਆਪਣੇ ਟਰੱਕਿੰਗ ਕੰਪਨੀ ਵਾਲੇ ਨੇ ਲੋਡ ਕਿਸੇ ਕੋਲੋਂ ਲਿਆ ਸੀਗਾ ਤੇ ਉਹਨਾਂ ਨੇ ਲੋਡ ਜਿਹੜਾ ਸੀਗਾ ਉਹ ਉਹਦੇ ਚ 1.5-2 ਪੈਲਟ ਜਿਹੜੇ ਆ ਉਹ ਖਰਾਬ ਹੋ ਗਏ, ਖਰਾਬ ਨਹੀਂ ਹੋ ਗਏ ਮਤਲਬ ਰਿਜੈਕਟ ਹੋ ਗਏ, ਔਰ ਉਹਨਾਂ ਨੇ ਜਿੱਥੇ ਵੀ ਬ੍ਰੋਕਰ ਨੇ ਕਿਹਾ ਉਹਨਾਂ ਨੇ ਉੱਥੇ ਉਹ ਪੈਲਟ ਜਾ ਕੇ ਉਤਾਰ ਦਿੱਤੇ ਤੇ ਬਾਅਦ ਦੇ ਵਿੱਚ ਜਿਹੜੀ ਜਿਨ੍ਹਾਂ ਕੋਲ ਲੋਡ ਲਿਆ ਸੀਗਾ ਉਹ ਜਿਹੜਾ ਲੋਡ ਸੀਗਾ ਉਹ ਟੋਟਲ 6,000 ਦਾ ਲੋਡ ਸੀਗਾ ਤੇ ਉਹਨਾਂ ਨੇ ਬਾਅਦ ਦੇ ਵਿੱਚ ਉਹਦੇ ਕੋਲੋਂ ਉਹਦੇ ਅਕਾਊਂਟ ਉਹਦੇ ਮਤਲਬ ਕਿ ਜਿਹੜੇ ਪੈਸੇ ਦੇਣੇ ਸੀ $11,000 ਜਿਹੜੇ ਆ ਉਹਨਾਂ ਨੇ ਕਿਹਾ ਵੀ ਕੱਟਣੇ ਪੈਣੇ ਤੁਹਾਡੇ। ਸੋ ਤੁਸੀਂ ਇਹ ਹਿਸਾਬ ਲਾਓ ਵੀ $11,000 ਬਣਾਉਣ ਨੂੰ ਉਹਨੇ ਕਿੰਨਾ ਚਿਰ ਲਾਇਆ ਹੋਊਗਾ, ਜਿਹੜਾ ਕਿ ਉਹਦਾ 6,000 ਦੇ ਲੋਡ ਤੇ $11,000 ਦੀ ਕਟੌਤੀ ਜਿਹੜੀ ਆ ਉਹ ਕਰਤੀ। ਨਾਲੇ ਡੇਢ ਪੈਲਟ ਦਾ ਜੇ ਹੋਇਆ ਤੇ ਉਹ ਡਰਾਈਵਰ ਦੀ ਗਲਤੀ ਤਾਂ ਹੈ ਨਹੀਂ ਕਿ ਉਹ ਜੇ ਹੁਣ ਉਹਨੂੰ ਕਹਿੰਦੇ ਜੀ ਤੁਹਾਡਾ ਲੋਡ ਪਲਪ ਨਹੀਂ ਕੀਤਾ ਤੁਸੀਂ, ਉਹ ਪਲਪ ਮਤਲਬ ਕਿ ਟੈਂਪਰੇਚਰ ਨਹੀਂ ਦੇਖਿਆ। ਯਾਰ 22 ਪੈਲਟ ਦੇ ਵਿੱਚੋਂ ਡੇਢ ਪੈਲਟ ਦਾ ਹੀ ਟੈਂਪਰੇਚਰ ਨਹੀਂ ਦੇਖਿਆ, ਫਿਰ ਤੁਸੀਂ ਡੌਕ ਦੇ ਉੱਤੇ ਨਹੀਂ ਜਾਣ ਦਿੰਦੇ, ਫਿਰ ਤੁਸੀਂ ਮਤਲਬ how many things that ਇੱਥੇ ਹੁੰਦੀਆਂ। ਸੋ ਜਿਹੜੇ ਸਾਡੇ ਕੈਰੀਅਰਸ ਹੈਗੇ ਆ, ਜਿਹੜੇ ਛੋਟੇ ਕੈਰੀਅਰਸ ਆ, ਸਿੰਗਲ ਟਰੱਕ ਵਾਲੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਹੈ ਲਰਨਿੰਗ ਦੀ, ਬਹੁਤ ਜ਼ਿਆਦਾ ਲੋੜ ਆ ਇਹ ਚੀਜ਼ਾਂ ਸਿੱਖਣ ਦੀ। ਔਰ ਅੰਡਰਸਟੈਂਡ ਕਰੋ, ਟਰਾਈ ਕਰੋ ਟੂ ਸੇ ਨੋ। ਜੇ ਤੁਹਾਨੂੰ ਲੱਗਦਾ ਵੀ ਇਹ ਗਲਤ ਆ, ਲੋਡ ਆ, ਇਹ ਗਲਤ ਬੰਦਾ ਆ, ਉਹਦੇ ਨਾਲ ਕੰਮ ਨਾ ਕਰੋ, ਉਹਨੂੰ ਨਾ ਕਹਿਣੀ ਸਿੱਖੋ, ਲੋਡ ਮਨਾ ਕਰਨਾ ਸਿੱਖੋ, ਫਰੇਟ ਨੂੰ ਮਨਾ ਕਰਨਾ ਸਿੱਖੋ। ਜੇ ਫਰੇਟ ਤੁਹਾਨੂੰ ਉੱਥੇ ਗਲਤ ਲੱਦ ਰਹੇ ਆ, ਤੁਹਾਡੇ ਗਲਤ ਟੈਂਪਰੇਚਰ ਆ, ਨਹੀਂ ਠੀਕ ਟੈਂਪਰੇਚਰ, ਤੁਹਾਡਾ ਹੱਕ ਹੈ, ਤੁਸੀਂ ਨਾ ਕਰ ਸਕਦੇ ਆ, ਤੁਸੀਂ ਮਨਾ ਕਰ ਸਕਦੇ ਆ, ਤੁਸੀਂ ਨਹੀਂ ਚੱਕਣਾ। ਜੇ ਮੰਨ ਲਓ ਤੁਹਾਨੂੰ ਉਹਦੇ ਉੱਤੇ ਕਿਹਾ ਵੀ ਤੁਹਾਡੇ ਲੋਡ ਦਾ ਟੈਂਪਰੇਚਰ, ਤੁਹਾਡੇ ਪ੍ਰੋਡਿਊਸ ਦਾ ਟੈਂਪਰੇਚਰ ਜਦੋਂ ਡਿਲੀਵਰੀ ਕਰਨੀ ਆ ਉਦੋਂ 32 ਚਾਹੀਦਾ, ਠੀਕ ਆ, ਤੁਹਾਡਾ 32 ਟੈਂਪਰੇਚਰ ਤੁਸੀਂ 35 40 ਟੈਂਪਰੇਚਰ ਤੱਕ ਤੁਸੀਂ ਕਰ ਲਓ, ਉਹਨੂੰ ਰਿਸੀਵ ਕਰ ਲਓ, ਆਪਣੇ ਟਰੱਕ ਦੇ ਵਿੱਚ ਲੱਦ ਲਓ। ਪਰ ਜੇ ਉਹਦਾ 70 ਟੈਂਪਰੇਚਰ ਹੈਗਾ ਤੇ ਤੁਹਾਨੂੰ ਉਹ ਟਰੱਕ 'ਚ ਲੱਦ ਰਿਹਾ, ਤੁਸੀਂ ਮਨਾ ਕਰ ਸਕਦੇ ਆ। ਤੁਸੀਂ ਬ੍ਰੋਕਰ ਨੂੰ ਕਾਲ ਕਰੋ ਕਿ ਭਾਈ ਇਹਦਾ ਟੈਂਪਰੇਚਰ 70 ਆ, ਇਹਨਾਂ ਨੂੰ ਕਹੋ ਪ੍ਰੀ ਕੂਲ ਕਰੋ 40 ਤੇ, ਤਾਂ ਮੈਂ ਐਕਸੈਪਟ ਕਰਨਾ ਲੋਡ, ਨਹੀਂ ਤਾਂ ਮੈਂ ਨਹੀਂ ਲੈਣਾ। ਇਹ ਨਾ ਕਰੋ ਉਹਲਾ ਫਿਰ ਲੋਡ ਕੈਂਸਲ ਕਰ ਦੂਗਾ ਬ੍ਰੋਕਰ, ਕਰ ਦੂ, ਕਰਦੇ ਯਾਰ, ਬਾਅਦ 'ਚ ਜਾ ਕੇ ਤੁਹਾਡੇ ਨਾਂ ਤੇ ਉਹ ਲੋਡ ਪੈਣਾ, ਤੁਹਾਡੇ ਸਿਰ ਉਹ ਲੋਡ ਪੈਣਾ, ਫਿਰ ਉਹ ਚੰਗੀ ਗੱਲ ਆ 70,000 ਦਾ ਕਲੇਮ ਤੁਸੀਂ ਜਰ ਲਓਗੇ। ਮਤਲਬ ਉੱਥੇ ਲੋਡ ਨਾ ਕਰ ਦਿਓ, ਕਹਿੰਦੇ ਨਹੀਂ ਚੱਕਣਾ, ਤੁਸੀਂ ਨਹੀਂ ਚੱਕੋਗੇ, ਜੇ ਤੁਹਾਡੇ ਵਰਗੇ ਚਾਰ ਬੰਦੇ ਹੋਰ ਜਾਣਕਾਰੀ ਰੱਖਦੇ ਹੋਣਗੇ ਉਹ ਨਹੀਂ ਚੱਕਣਗੇ, ਆਪੇ ਹੀ ਠੰਡਾ ਕਰਕੇ ਲੋਡ ਤੁਹਾਨੂੰ ਦੇਣਗੇ।
ਹੂੰ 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 ਹੂੰ
ਸੋ ਇਹ ਗੱਲਾਂ ਜਿਹੜੀਆਂ ਇਹ ਧਿਆਨ ਰੱਖਣ ਯੋਗ ਆ, ਬਹੁਤ ਚੀਜ਼ਾਂ ਜਿਹੜੀਆਂ ਤੁਹਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ। ਸਾਡੇ ਓਨਰ ਆਪਰੇਟਰ ਇਸ ਵੇਲੇ ਇੰਨਾ ਕੁ ਜ਼ਿਆਦਾ, ਮਤਲਬ ਜਿਹੜੇ ਨਵੇਂ ਓਨਰ ਆਪਰੇਟਰ ਆ ਖਾਸ ਕਰਕੇ ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਅਣਗਹਿਲੀ ਆ, ਬਹੁਤ ਜ਼ਿਆਦਾ। ਔਰ ਦੂਸਰੀ ਚੀਜ਼ ਜਿਹੜੀ ਇੱਕ ਹੋਰ ਰਾਜਕਿਰਨ ਬਹੁਤ ਜ਼ਿਆਦਾ ਅੱਜ ਕੱਲ੍ਹ ਆ ਰਹੀ ਆ ਸਾਡੀ ਨਜ਼ਰ ਦੇ ਵਿੱਚ ਜਾਂ ਸਾਨੂੰ ਕਾਲਾਂ ਆਉਂਦੀਆਂ ਕਿ ਜਿਹਦੇ ਵਿੱਚ ਕੀ ਤੁਸੀਂ ਕਿਸੇ ਕੋਲੋਂ ਟ੍ਰੇਲਰ ਬਾਏ ਕੀਤਾ, ਤੁਸੀਂ ਕਿਸੇ ਕੋਲੋਂ ਟਰੱਕ ਬਾਏ ਕੀਤਾ, ਉਹ ਲੋਨ ਆਪਣੇ ਨਾਂ ਨਹੀਂ ਕਰਾਇਆ, ਕੋਈ ਤੁਸੀਂ ਕੰਟਰੈਕਟ ਨਹੀਂ ਲਿਖਿਆ, ਕੋਈ ਤੁਸੀਂ ਕੁਛ ਨਹੀਂ ਕੀਤਾ, ਤੁਸੀਂ ਡਾਊਨ ਪੇਮੈਂਟ ਦੇ ਦਿੱਤੀ, ਉਹ ਫਲਾਣੇ ਨੇ ਡਾਊਨ ਪੇਮੈਂਟ ਵਰਤ ਲਈ, ਉਹਨੇ ਮੁੜ ਕੇ ਉਹਨੇ ਬੈਂਕ ਨੂੰ ਵੀ ਨਹੀਂ ਕੁਛ ਭੇਜਿਆ, ਹੁਣ ਤੁਹਾਡਾ ਲੋਨ ਵੀ ਉੱਥੇ ਖੜਾ, ਹੁਣ ਮਤਲਬ ਸੋ ਮੈਨੀ ਥਿੰਗਸ ਯਾਰ।
ਜੀ।
ਮਤਲਬ ਸਾਡੇ ਬੰਦੇ ਸਮਝ ਨਹੀਂ ਆਉਂਦੀ ਵੀ ਕਿਵੇਂ ਤੁਸੀਂ ਪਹਿਲਾਂ ਤਾਂ ਜਦੋਂ ਵਿਸ਼ਵਾਸ ਕਰਨ ਲੱਗਦੇ ਆ ਤਾਂ ਉਦੋਂ ਇੰਨਾ ਵਿਸ਼ਵਾਸ ਹੋ ਜਾਂਦਾ ਵੀ ਬਸ ਮਤਲਬ ਗੱਲ ਹੀ ਛੱਡ ਦਿਓ, ਤੇ ਬਸ ਫਿਰ ਜਦੋਂ ਚਾਰ ਕੁ ਦਿਨ ਲੰਘ ਜਾਂਦੇ ਸੌਖੇ, ਫਿਰ ਉਸ ਤੋਂ ਬਾਅਦ ਅਸੀਂ ਫਿਰ ਝੰਡਾ ਖੜਾ ਕਰ ਦਈਦਾ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਧਿਆਨ 'ਚ ਰੱਖੋ ਯਾਰ, ਤੁਸੀਂ ਐਡੀ ਕਾਹਲੀ ਨਾ ਕਰੋ। ਇਹ Trucking Industry ਵੀ ਇੱਥੇ ਹੀ ਆ, ਇਹ ਕੰਮ ਵੀ ਇੱਥੇ ਹੀ ਆ, ਸਭ ਕੁਝ ਇੱਥੇ ਰਹਿਣਾ। ਸਾਨੂੰ 34 ਸਾਲ ਹੋ ਗਏ ਦੇਖਦੇ ਨੂੰ, ਇਹ ਕਿਤੇ ਨਹੀਂ ਗਿਆ, ਇੱਥੇ ਹੀ ਆ, ਵਧ ਰਿਹਾ, ਹੌਲੀ ਹੌਲੀ ਚੱਲ ਰਿਹਾ, ਪਰ ਇਹਦੇ 'ਚ ਕਾਹਲੀ ਨਾ ਕਰੋ। ਸੋ ਆਪਣੀ ਕਮਿਊਨਿਟੀ ਦੇ ਵਿੱਚ ਆਹ ਪ੍ਰੋਬਲਮਸ ਇੰਨੀਆਂ ਜ਼ਿਆਦੀਆਂ ਆ, ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਮੈਂ ਤੇਰਾ ਬਾਈ ਤੂੰ ਮੇਰਾ ਕੰਟਰੈਕਟ, ਉਹ ਜਿਹੜਾ ਕੰਟਰੈਕਟ ਆ ਉਹ ਸਾਡੇ ਆਮ ਹਰੇਕ ਬੰਦਾ, ਔਰ ਯਾਰ ਹੈਰਾਨੀ ਇਹ ਹੁੰਦੀ ਆ ਕਿ ਸਾਨੂੰ ਜਦੋਂ ਕਾਲ ਆਉਂਦੀ ਆ, ਕਾਲ ਦੇ ਉੱਤੇ ਕਹਿੰਦੇ ਆ ਹਾਂਜੀ ਜੀ ਅਸੀਂ ਤੁਹਾਡਾ ਪ੍ਰੋਗਰਾਮ ਸੁਣਿਆ, ਤੁਸੀਂ ਤਾਂ ਕਿਹਾ ਸੀ ਨਾ ਕਰੋ, ਪਰ ਯਾਰ ਉਦੋਂ ਸਾਡਾ ਬੰਦਾ ਚੰਗਾ ਸੀਗਾ, ਅਸੀਂ ਕਿਹਾ ਚੱਲ ਕਰ ਲੈਂਦੇ ਹਾਂ।
ਹੁਣ ਉੱਥੇ ਕੀ ਕਹੋਗੇ ਤੁਸੀਂ? ਠੀਕ ਹੈ ਨਾ? ਉਸ ਤੋਂ ਅਗਲੀ ਜਿਹੜੀ ਪ੍ਰੋਬਲਮ ਆ ਰਾਜਕਰਨ, ਉਹ ਹੈਗੀ ਆ ਡਰੱਗ ਦੀ। ਬਹੁਤ ਜ਼ਿਆਦਾ ਇਸ਼ੂ ਖੜੇ ਹੋ ਰਹੇ ਆ, ਖਾਸ ਕਰਕੇ ਜਿਹੜੀ ਸ਼ਰਧਾਈ ਘੋਟ ਕੇ ਪੀਂਦੇ ਆ, ਉਹਦੇ ਵਿੱਚ ਮੈਰਵਾਨਾ ਪਾਉਂਦੇ ਆ, ਉਹਦੇ ਵਿੱਚ ਚਾਹ ਡੋਡਿਆਂ ਵਾਲੀ ਪੀਂਦੇ ਆ, ਉਹ ਸਾਰਾ ਕੁਝ ਉਹ ਡਰੱਗ 'ਚ ਪੋਜ਼ਿਟਿਵ ਆ ਰਿਹਾ ਸਾਰਾ ਕੁਝ ਅੱਜ। ਸੋ ਇਸ ਕਰਕੇ ਉਹਨਾਂ ਚੀਜ਼ਾਂ ਵੱਲ ਵੀ ਧਿਆਨ ਰੱਖੋ ਔਰ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਕਿ ਇਹ ਚੀਜ਼ਾਂ ਵੱਲ ਧਿਆਨ ਰੱਖਣੀ ਹੈ ਜੇ ਤੁਸੀਂ ਕਮਰਸ਼ੀਅਲ ਲਾਇਸੈਂਸ ਹੋਲਡਰ ਹੈ।
ਜੀ, ਇੱਕ ਕਾਲਰ ਨੇ ਆਪਣੇ ਨਾਲ, ਉਹਨਾਂ ਦੀ ਗੱਲ ਸੁਣਦੇ ਹਾਂ। ਜਿੰਮੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਵਧੀਆ, ਹੁਣੀ ਜਿੱਦਾਂ ਗੱਲ ਕਰ ਰਹੇ ਸੀਗੇ ਨਾ ਡੋਡਿਆਂ ਦੀ, ਜੋ ਜਿੱਦਾਂ ਬਾਰਡਰ ਕ੍ਰੋਸਿੰਗ ਤੇ ਹੁੰਦੀ ਹੈ। ਦੇਖੋ ਸਰ, ਮੈਂ ਕੈਨੇਡੀਅਨ ਸਿਟੀਜ਼ਨ ਆ। ਮੈਂ ਜਦੋਂ ਕੈਨੇਡਾ ਵੜਦਾ, ਮੇਰੇ ਨਾਲ ਇੰਨੀ ਬਦਸਲੂਕੀ ਕਰਦੇ ਆ ਕਿ ਪੁੱਛੋ ਨਾ। ਹੁਣ ਕੀ ਹੈ, ਸਿਰਫ ਸਕਿਨ ਕਲਰ ਕਰਕੇ ਆ। ਮੈਨੂੰ ਬਾਰਡਰ ਵਾਲਾ ਕੁਐਸਚਨ ਪੁੱਛਦਾ ਕਿ ਤੂੰ ਕਿੱਥੇ ਕਿੱਥੇ ਸਟਾਪ ਕੀਤਾ। ਮੈਂ ਵੀ ਫਿਰ ਉਹਨੂੰ ਮੈਂ ਕਿਹਾ ਮੈਂ ਹੁਣ ਕੈਮਰਾ ਔਨ ਕਰਦਾ ਆ, ਕਿਉਂਕਿ ਮੈਂ ਤਾਂ ਕੈਨੇਡੀਅਨ ਸਿਟੀਜ਼ਨ ਆ। ਠੀਕ ਹੈ, ਅਮਰੀਕਾ ਵੜਦੇ ਅਸੀਂ, ਅਮਰੀਕਾ ਆ ਕੇ ਚੂਹੇ ਹੋ ਜਾਂਦੇ ਆ, ਪਰ ਕੈਨੇਡਾ ਆ ਕੇ ਤਾਂ ਆਪਾਂ ਸ਼ੇਰ ਆ, ਕਿਉਂਕਿ ਕੈਨੇਡੀਅਨ ਸਿਟੀਜ਼ਨ ਆ। ਮੈਂ ਕਿਹਾ ਠੀਕ ਹੈ, ਮੈਂ ਔਨ ਕਰਦਾ ਤੇਰੀ ਵੀਡੀਓਗ੍ਰਾਫੀ ਤੇ ਹੁਣ ਤੂੰ ਦੱਸ ਕਿ ਮੈਂ ਤੇਰੇ ਕੁਐਸਚਨ ਦਾ ਆਨਸਰ ਬਾਅਦ ਚ ਤੂੰ ਮੈਨੂੰ ਦੱਸ ਕਿ 4 ਦਿਨ ਪਹਿਲਾਂ ਤੂੰ ਕੀ ਖਾਧਾ ਆ। ਜੇ ਤੂੰ ਆਨਸਰ ਦੇਂਗਾ ਤੇ ਮੈਂ ਵੀ ਆਨਸਰ ਦੇ ਦੇਂਗਾ, ਹਨਾ? ਇਹ ਇੱਧਰ ਇਹ ਥੋੜੀ ਗੱਲ ਬਣਦੀ ਹੈ ਕਿ ਨਾਲੇ ਤੇਰੇ ਰੀਜ਼ਨੇਬਲ ਗਰਾਊਂਡਸ ਕੀ ਹੈਗੇ, ਤੂੰ ਦੱਸੇ। ਮੈਂ ਤੈਨੂੰ ਕਿਹਾ ਤੇ ਮੈਂ ਨਹੀਂ ਤੈਨੂੰ ਦੱਸ ਸਕਦਾ, ਤੂੰ ਲੌਗ ਬੁੱਕ ਲੈਣੀ ਆ ਲੈ ਲਾ, ਹਨਾ? ਮਤਲਬ ਇਹ ਦੇਖੋ, ਇਹਨਾਂ ਦੇ ਕੁਐਸਚਨ ਵੀ ਸਾਡੀ ਸਕਿਨ ਕਲਰ ਟੋਨ ਦੇਖ ਕੇ ਇਹ ਵੱਧ ਰਿਹਾ ਕਿ ਇਹਨਾਂ ਨੂੰ ਐਂ ਲੱਗਦਾ ਕਿ ਹਰ ਦੇਸੀ ਕੋਈ ਮਾੜਾ ਹੀ ਹੁੰਦਾ ਆ, ਹਨਾ? ਪਰ ਜੇ ਜਦ ਤੱਕ ਇਹਨਾਂ ਨਾਲ ਤੁਸੀਂ ਕਾਊਂਟਰ ਨਹੀਂ ਕਰਾਂਗੇ, ਮੈਂ ਹਰ ਇੱਕ ਨੂੰ ਨਹੀਂ ਇਹ ਕਹਿੰਦਾ, ਸੁਜੈਸ਼ਨ ਕਰਦਾ ਕਿ ਜਦ ਤੱਕ ਤੁਸੀਂ ਹਰ ਇੱਕ ਨੂੰ ਇੱਦਾਂ ਦੇ ਕਾਊਂਟਰ ਕੁਐਸਚਨ ਨਹੀਂ ਕਰੋਗੇ, ਇਹਨਾਂ ਦੀ ਸ਼ੈ ਹੋਰ ਵੱਧਦੀ ਰਹਿਣੀ ਆ। ਤੇ ਆਪਾਂ ਉਹ ਇਹਨਾਂ ਨੂੰ ਕਰੀਏ ਕਾਊਂਟਰ ਕੁਐਸਚਨ ਜੀ। Thank you. ਤੁਹਾਡਾ ਕੀ ਉਹ ਤੁਸੀਂ ਵੀ
ਭਾਜੀ
ਜੀ।
ਦੱਸਿਓ।
ਇਹਦੇ ਵਿੱਚ ਮੈਂ ਐਡ ਕਰਦਾ, ਮੈਂ ਇੱਕ ਵਾਰੀ
thank you ਭਾਜੀ, ਪਰ ਮੈਂ ਰਾਜਕਰਨ, ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈਗਾ।
ਜੀ।
ਬਾਰਡਰ ਤੇ ਇਦਾਂ ਦੇ ਕਾਊਂਟਰ ਕੁਐਸਚਨ ਕਰਨੇ, ਤੁਸੀਂ ਆਪਣੇ ਆਪ ਨੂੰ ਹੋਰ ਪ੍ਰੋਬਲਮ ਖੜੀ ਕਰਦੇ ਆ। ਇਹਦੇ ਵਿੱਚ ਸਕਿਨ ਟੋਨ ਦਾ ਮੇਰੇ ਖਿਆਲ ਓਨਾ ਨਹੀਂ ਹੈਗਾ ਮਤਲਬ ਹੈਗਾ। ਇਹਦੇ 'ਚ ਹੈਗਾ ਕਿ ਕਿਹੜੀ ਕਮਿਊਨਿਟੀ ਦੇ ਜਿਹੜੇ ਲੋਕੀ ਆ ਜ਼ਿਆਦਾ ਫੜੇ ਜਾ ਰਹੇ ਆ, ਕਿਹੜੀ ਜਿਹੜੇ ਜਦੋਂ ਤੁਹਾਡੀ ਪ੍ਰੋਫਾਈਲਿੰਗ ਹੁੰਦੀ ਆ, ਜਦੋਂ ਸਾਰਾ ਸਾਰਾ ਕੁਝ ਹੁੰਦਾ ਆ, ਉਦੋਂ ਇਹ ਚੀਜ਼ਾਂ ਹੁੰਦੀਆਂ ਆ। ਇਹ ਚੀਜ਼ਾਂ ਦੇ ਉੱਤੇ ਜਿਹੜਾ ਆ ਇਹ ਬਹੁਤ ਜਿਹੜੀ ਇਸ਼ੂ ਚੱਲ ਰਹੇ ਹੈਗੇ ਆ, ਜਿਹੜੋ ਤੁਸੀਂ ਬਾਰਡਰ ਸਿਕਿਉਰਿਟੀ ਦੇ ਕੋਲ ਹੈਗੇ ਆ, ਬਾਰਡਰ ਸਿਕਿਉਰਿਟੀ ਦੇ ਕੋਲ ਹੱਕ ਹੈਗਾ ਇਹ ਤੁਹਾਨੂੰ ਪੁੱਛਣ ਦਾ, ਤੁਸੀਂ 4 ਦਿਨ ਪਹਿਲਾਂ, 2 ਦਿਨ ਪਹਿਲਾਂ ਕਿੱਥੇ ਸਟਾਪ ਕੀਤਾ, ਕੀ ਕੀਤਾ, ਠੀਕ ਹੈ ਨਾ? ਜੇ ਤੁਸੀਂ ਉਹਨੂੰ ਠੀਕ ਆ, ਉਹਨੂੰ ਕਹੋ ਵੀ ਓਕੇ, ਮੈਂ ਇੱਥੇ ਤੇ ਕੀਤਾ, if you want my log book, you can have my log book, ਠੀਕ ਹੈ ਨਾ? ਤੁਸੀਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ 4 ਦਿਨ ਪਹਿਲਾਂ ਰੋਟੀ ਕੀ ਖਾਧੀ। ਅਗਲਾ ਕਹਿੰਦਾ ਉੱਥੇ ਪੁੱਲ ਕਰ, ਫਿਰ ਚੱਲ ਤੇਰੀ ਪੂਰੀ ਸਕੈਨਿੰਗ ਕਰਦੇ ਆ, ਦੇਖਦੇ ਆ ਫਿਰ। So that is the reason ਇਹ ਮੇਰੇ ਨਾਲ ਵਾਪਰਿਆ ਹੈਗਾ, ਮੈਂ ਤਾਂ ਕਹਿ ਰਿਹਾ ਹੈਗਾ ਕਿ ਅਸੀਂ ਵੀ ਬਾਰਡਰ ਕ੍ਰਾਸਿੰਗ ਕਰ ਰਹੇ ਸੀਗੇ ਜਿੱਥੇ ਕਿ ਇੱਦਾਂ ਕਾਊਂਟਰ ਕੁਐਸਚਨ ਜਿਹੜਾ ਉਹ ਕੀਤਾ ਔਰ ਉਹਦੇ ਨਾਲ ਅਗਲਿਆਂ ਨੇ ਪੁੱਲ ਕਰਕੇ 1.5 ਘੰਟਾ ਸਾਨੂੰ ਉੱਥੇ ਸਕੈਨਿੰਗ ਦੇ ਵਿੱਚ ਬਿਠਾ ਰੱਖਿਆ, ਠੀਕ ਆ।
ਜੀ।
ਸੋ ਜਿੱਥੇ ਜਾਇਜ਼ ਕੁਐਸਚਨ ਹੈਗਾ, ਜਾਇਜ਼ ਕੁਐਸਚਨ ਦਾ ਜਾਇਜ਼ ਆਨਸਰ ਦਿਓ। ਔਰ ਦੂਸਰੀ ਗੱਲ ਇਹ ਹੈ ਰਾਜਕਿਰਨ ਅਤੇ ਹਰਜੋਤ ਭਾਜੀ, ਆਪਣਾ California ਜਿਹੜਾ ਆਪਣਾ caversushate.org ਇਹ ਸਾਈਟ ਹੈਗੀ ਆ, CA versus hate.
ਜੀ। ਹੂੰ ਹੂੰ
ਇਹਦੇ ਉੱਤੇ ਜਾ ਕੇ ਤੁਸੀਂ ਆਪਣਾ, ਜੇ ਤੁਹਾਨੂੰ ਕੋਈ ਵੀ ਐਸਾ ਕੁਐਸਚਨ ਹੈ ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਹੇਟ ਕ੍ਰਾਈਮ ਹੋ ਰਿਹਾ ਹੈਗਾ, ਤੁਹਾਡੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਤੁਹਾਡੇ ਨਾਲ ਕੋਈ ਪ੍ਰੋਬਲਮ ਹੋ ਰਹੀ ਹੈ, Trucking Industry ਹੈ, ਚਾਹੇ ਹੋਰ ਕੋਈ ਵੀ ਤੁਸੀਂ ਕਮਿਊਨਿਟੀ ਦਾ ਕੋਈ ਵੀ ਐਸੀ ਚੀਜ਼ ਹੈਗੀ ਹੈ ਜਿੱਥੇ ਕਿ ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਨਾਲ ਹੇਟ ਹੋ ਰਹੀ ਆ, caversushate.org ਜਿਹੜਾ ਹੈਗਾ, ਇਹ ਡਿਪਾਰਟਮੈਂਟ ਦੇ ਨਾਲ ਕੱਲ੍ਹ ਸਾਡੀ ਮੁਲਾਕਾਤ ਹੋਈ ਸੀਗੀ ਔਰ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੇ ਤੁਹਾਨੂੰ ਕੋਈ ਵੀ ਕਿਸੇ ਕਿਸਮ ਦੀ ਹੇਟ ਕ੍ਰਾਈਮ ਤੁਹਾਡੇ ਨਾਲ ਹੋਣ ਦੀ ਲੱਗ ਰਿਹਾ ਤੁਹਾਨੂੰ ਕਿ ਤੁਹਾਡੇ ਨਾਲ ਹੋ ਰਿਹਾ, ਤੇ ਤੁਸੀਂ ਸਾਡੇ ਨਾਲ ਹੌਟਲਾਈਨ ਤੇ ਕੁਐਸਚਨ ਕਰ ਸਕਦੇ ਹੋ, ਹੌਟਲਾਈਨ ਤੇ ਸਾਡੇ ਨਾਲ ਗੱਲ ਕਰ ਸਕਦੇ ਹੋ। ਉੱਥੇ 200 ਲੈਂਗੁਏਜਸ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਜਾਂਦੀ ਹੈ। ਤੁਹਾਡੀ Punjabi ਲੈਂਗੁਏਜ ਦੇ ਵਿੱਚ ਫਲਾਇਰਸ ਹੈਗੇ ਆ, ਨੋਟਸ ਹੈਗੇ ਆ। ਤੁਹਾਨੂੰ ਕਿਸੇ ਕਿਸਮ ਦੀ ਇਸ ਚੀਜ਼ ਦੇ ਵਿੱਚ ਹੈਲਪ ਦੀ ਲੋੜ ਹੈਗੀ ਆ, ਤੁਸੀਂ ਨਾਪਟਾ ਨੂੰ ਕੰਟੈਕਟ ਕਰ ਸਕਦੇ ਆ। ਸਾਡੇ ਕੰਟੈਕਟ ਜਿਹੜੇ ਆ CA versus hate ਦੇ ਨਾਲ ਹੈਗੇ ਆ ਔਰ ਤਾਂ ਕਿ ਜੇ ਤੁਹਾਨੂੰ ਕੋਈ ਇੱਦਾਂ ਦੀ ਇਸ਼ੂ ਜਾਂ ਪ੍ਰੋਬਲਮ ਆ ਰਿਹਾ ਹੈਗਾ ਤੇ ਜ਼ਰੂਰ ਸਾਡੇ ਤੱਕ ਜਿਹੜੀ ਆ ਪਹੁੰਚ ਕਰੋ। ਕਨਵਰ ਔਲਖ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ, CBP can ask any question. Yes, CBP can ask any question regarding your visit, regarding your stay, regarding your, ਠੀਕ ਹੈ। ਸੋ ਉਹ ਕਹਿ ਉਹਨਾਂ ਦਾ ਹੱਕ ਬਣਦਾ ਆ ਉਹ, that's why they are at the border, ਠੀਕ ਹੈ ਨਾ?
ਜੀ। ਨਹੀਂ, ਉਹਨਾਂ ਨੇ ਦੇਖੋ ਮੇਨ ਬਾਰਡਰ ਦੇ ਉੱਤੇ ਜਿਹੜੇ ਉਹ ਇਸੇ ਲਈ ਆ ਵੀ ਕਿਉਂਕਿ ਡਰੱਗ ਸਮਗਲਿੰਗ ਹੁੰਦੀ ਬਹੁਤ ਆ। ਅੱਜ ਹੀ ਤਾਂ ਆਪਾਂ ਖਬਰ ਕਰਕੇ ਹਟੇ ਆ, ਇੱਕ 250 ਪਾਉਂਡ ਦੀ ਕੋਕੇਨ ਜਿਹੜੀ ਉਹ ਫੜੀ ਆ ਉਹਨਾਂ ਨੇ, ਕੈਨੇਡਾ ਦਾ ਬੰਦਾ ਜਿਹੜਾ ਉਹ ਗ੍ਰਿਫਤਾਰ ਹੋਇਆ।
ਜੀ।
ਸੋ ਵਾਰ ਔਨ ਡਰੱਗਸ ਤਾਂ ਕਰਦੀ ਚੱਲਦੀ ਆ।
ਸੋ ਨਾਲੇ ਇੱਧਰ ਨਹੀਂ ਆਪਣੇ ਰਾਜਕਰਨਵੀਰ ਸਿੰਘ ਜੀ, ਕੈਨੇਡਾ ਵੀ ਮੈਂ ਇੱਕ ਵਾਰੀ ਗਿਆ ਸੀ ਤਾਂ ਉਹ ਜਿਹੜੀ ਕੈਨੇਡੀਅਨ immigration ਆਫੀਸਰ ਸੀ, ਕੋਈ ਗੱਲ ਚੱਲ ਰਹੀ ਸੀ, ਉਹ ਕਹਿੰਦੀ ਤੁਹਾਡਾ ਰਾਈਟ ਨਹੀਂ ਹੈ, ਈਵਨ ਦੋ ਤੂੰ ਸਿਟੀਜ਼ਨ ਅਮਰੀਕਾ ਦਾ ਵੀ ਤੈਨੂੰ ਅਸੀਂ ਕੈਨੇਡਾ ਦੇ ਵਿੱਚ, ਕਹਿੰਦੀ ਸਾਡੀ ਮਰਜ਼ੀ ਆ, ਅਸੀਂ ਤੈਨੂੰ।
ਇਹ ਮਰਜ਼ੀ ਬਿਲਕੁਲ ਨਹੀਂ, ਇਹ ਤੇ
ਸੋ
ਹਾਂਜੀ।
ਗੱਲ ਹੈ ਹੀ ਆ।
ਇੱਦਾਂ ਅਮਰੀਕਾ ਵਾਲੇ ਆ ਵੀ ਜੇ ਮੁੜ ਕੇ ਉਹ ਬੈਨ ਲਾ ਦੂਗੇ ਤੁਹਾਡੇ ਤੇ, ਫਿਰ ਫਾਇਦਾ ਕੀ ਆ? ਤੇ ਹੋ ਸਕਦਾ ਉਹ ਤੁਹਾਨੂੰ ਕੋਈ ਫੋਲੋ ਕਰਦੇ ਹੋਣ ਕਸਟਮ ਵਾਲੇ, ਤਾਂ ਹੀ ਕਰਕੇ ਉਹ ਪੁੱਛਦੇ ਹੋਣ ਕਿ ਕਿੱਥੋਂ ਕਿੱਥੋਂ ਤੁਸੀਂ ਰੁਕੇ ਹੈਗੇ ਆ। ਸੋ ਇਸ ਕਰਕੇ ਜਿਹੜਾ ਕੁਐਸਚਨ ਉਹ ਬੜੇ ਨਾਈਸਲੀ, ਕੋਈ ਉਹਨਾਂ ਨਾਲ ਬਹਿਸ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ।
ਜੀ ਹਾਂਜੀ, ਅਭੀ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Punjabi Radio ਟੀਮ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਆਪਣੇ 2 ਕੁ ਵੀਕ ਪਹਿਲਾਂ ਦੋ ਕੁ ਵਾਰੀ ਲਗਾਤਾਰ ਮੈਂ ਗੱਲ ਕੀਤੀ ਸੀ, ਜਿੱਦਾਂ ਥੋੜ੍ਹੀ ਜਿਹੀ ਪੇਸ਼ੈਂਸ ਦਿਖਾ ਲਓ ਤੇ ਤੁਹਾਡੇ ਥੋੜ੍ਹੀ ਜਿਹੀ ਪ੍ਰਾਈਸਸ ਵਗੈਰਾ ਅਪ ਹੁੰਦੀਆਂ, ਰੇਟਸ ਵਗੈਰਾ। ਉਹ ਜਿੱਦਾਂ ਤੁਹਾਡੇ ਥੋੜ੍ਹੇ ਭਾਈ ਸਾਹਿਬ ਹੁਣੇ ਇੱਕ ਨਾ ਕਹਿ ਗਏ ਹੈਗੇ ਵੀ ਜੇਮੀ ਡਾਇਮਨ ਜਿਹੜਾ ਚੇਜ਼ ਆ, ਉਹ ਕਹਿੰਦਾ ਖਿਲਾੜੀ ਬਹੁਤ ਤਗੜਾ ਖਿਲਾੜੀ ਆ, ਵੀ ਕਹਿੰਦਾ ਰਿਸੈਸ਼ਨ ਦੀ ਸੰਭਾਵਨਾ ਹੈਗੀ। ਵੈਸੇ ਤਾਂ 3 ਸਾਲ ਤੋਂ ਚੱਲ ਰਹੀ ਰਿਹਾ ਕੰਟੀਨਿਊ, ਬਟ ਇਹ ਗੱਲ ਹੈਗੀ ਕਿ ਜੇ ਰਿਸੈਸ਼ਨ ਆਉਂਦੀ ਆ, ਜਿੱਦਾਂ ਵੀ ਹੈਗਾ, ਉਹਦੇ ਨਾਲ ਪ੍ਰਾਈਸਸ ਵਗੈਰਾ ਜਾਂ ਉਹਦਾ ਵਿੱਚ ਜਿਹੜੀ ਫਲਕਚੁਏਸ਼ਨ ਜਾਂ ਕਹਿੰਦੇ ਜਿਹਨੂੰ ਕਹਿੰਦੇ ਨੇ ਉਥਲ ਪੁਥਲ ਹੁੰਦੀ ਆ, ਉਹਨੂੰ ਮੁੱਖ ਰੱਖ ਕੇ ਮੈਂ ਆਪਣੇ ਜਿੰਨੇ ਵੀ ਟਰੱਕਰ ਭਰਾ ਹੈਗੇ, ਮੈਂ ਇਹ ਕਹਿੰਦਾ ਹੁੰਦਾ ਵੀ ਪੇਸ਼ੈਂਸ ਦਿਖਾ ਕੇ ਪ੍ਰਾਈਸਸ ਅਪ ਹੁੰਦੀਆਂ ਤਾਂ ਤੁਸੀਂ ਇਹਨੂੰ ਚਲੋ ਠੀਕ ਆ, ਲੋਡ ਦੇ ਵਧੀਆ ਰੇਟ ਲੈ ਕੇ ਚੱਲ ਜਾਓ। ਪਰ ਜੇ ਤੁਹਾਨੂੰ ਰੇਟ ਚੰਗਾ ਮਿਲਦਾ, ਤੁਸੀਂ 2 ਦਿਨ ਬੁੱਕ ਕਰਨਾ ਪਹਿਲਾਂ, 3 ਦਿਨ ਕਰਨਾ, ਤੁਹਾਨੂੰ ਚੰਗੀ ਪ੍ਰਾਈਸ ਮਿਲਦੀ ਹੈਗੀ ਆ, ਤੁਸੀਂ ਬੁੱਕ ਕਰ ਲਓ, ਕੋਈ ਵਿੱਚ ਕੋਈ ਮਾੜੀ ਗੱਲ ਵੀ ਹੈ ਨਹੀਂ, ਠੀਕ ਆ। ਪਰ ਅਗਰ ਤੁਸੀਂ ਰੇਟ ਨੂੰ ਥੱਲੇ ਰੱਖ ਕੇ ਫਿਰ ਬੁੱਕ ਕਰਦੇ ਆ ਪਹਿਲਾਂ, ਤੇ ਇਹਦੇ ਵਿੱਚ ਤੁਹਾਡੇ ਜਿਹੜੇ ਸਪਾਟ ਮਾਰਕੀਟ ਦੇ ਰੇਟ ਦੇ ਡਿਸਾਈਡ ਹੋਣਾ ਹੈ ਨਾ ਤੁਹਾਡਾ, ਜਿੱਦਾਂ ਉਹਦਾ ਫੈਸਲਾ ਕਰਨਾ ਇਹਨਾਂ ਨੇ ਬਰੋਕਰਾਂ ਦੇ ਵਿੱਚ ਬਹੁਤ ਜ਼ਿਆਦਾ ਇੱਕ ਹੀ ਗੱਲ ਹੈ, ਕਹਿ ਲਓ ਤੁਸੀਂ ਵੀ ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਚਾਹੇ ਜਿੱਦਾਂ ਮਰਜ਼ੀ ਰੌਲਾ ਪਾ ਲਈਏ, ਕਿਉਂਕਿ ਉਹ ਇੰਟੈਲੀਜੈਂਟ ਪੀਪਲ ਜਿਹੜਾ ਇੰਟੈਲੀਜੈਂਟ ਹੀ ਰਹਿਣੇ ਹਮੇਸ਼ਾ ਆਲ ਦਾ ਟਾਈਮ। ਉਹਨਾਂ ਨੂੰ ਬੀਟ ਕਰਨ ਲਈ ਇਹੀ ਹੁੰਦਾ ਵੀ ਤੁਸੀਂ ਆਪਣਾ ਸਹੀ ਸੰਭਲ ਕੇ ਚੱਲੋ, ਕਿਉਂਕਿ ਜੇ ਆਉਣ ਵਾਲਾ ਸਮਾਂ ਮਾੜਾ ਹੁੰਦਾ ਨਾ ਤੇ ਇਹਦੀ ਮਾਰਕੀਟ ਨੂੰ ਅਸੀਂ ਡਰੋਪ ਕਰਦੇ ਹਾਂ, ਜਿੱਦਾਂ ਸਸਤਾ ਵੀ ਲੋਡ ਚੱਕ ਲੈਣਾ ਇਹਨਾਂ ਨੇ। ਫਿਰ ਜਿਹੜੇ ਸਰਦੀਆਂ, ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਜੇ ਸਿਆਲ ਆਉਣਾ ਹੈ ਨਾ, ਇਹ ਫਿਰ ਤਾਂ ਬਹੁਤ ਜ਼ਿਆਦਾ ਮੰਦੀ ਵਾਲਾ ਕੰਮ ਹੋਣਾ ਵਾ ਸਾਡੇ ਟਰੱਕਾਂ ਵਾਲਿਆਂ ਵਾਸਤੇ ਵੀ। ਇਸ ਕਰਕੇ ਸੰਭਲ ਕੇ ਚੱਲੋ। ਜੇ ਤਾਂ ਤੁਹਾਨੂੰ ਜੈਨੂਅਨ ਸਹੀ ਤਰੀਕੇ ਨਾਲ ਰੇਟ ਮਿਲਦਾ, ਤੁਹਾਡੇ ਕੋਲ ਨੈਗੋਸ਼ੀਏਸ਼ਨ ਸਕਿੱਲ ਹੈਗੀਆਂ, ਤਾਂ ਤੁਸੀਂ ਆਪਣਾ ਰੇਟ ਵਧੀਆ ਲੈ ਕੇ ਜਾਂਦੇ ਆ ਤਾਂ ਚਲੋ ਜਾਓ, ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਪੈਸੇ ਬਣਾਉਣੇ ਆ, ਤੁਹਾਨੂੰ ਥੋੜ੍ਹਾ ਸੌਖਾ ਵੀ ਹੋ ਜਾਂਦਾ ਕਿ ਪਹਿਲਾਂ ਬੁੱਕ ਕਰ ਲਿਆ ਵੀ ਰੇਟ ਵੀ ਚੰਗਾ ਮਿਲ ਗਿਆ, ਚਲੋ ਠੀਕ ਆ। ਪਰ ਜੇ ਤੁਸੀਂ ਰੇਟ ਸਿੱਟ ਕੇ ਜਾਣਾ ਆ ਜਾਂ ਥੱਲੇ ਸਸਤਾ ਲੈਣਾ ਵੀ ਖਰਾ ਮੈਨੂੰ ਮਿਲਣਾ ਨਹੀਂ, ਇਹ ਜਿਹੜੀ ਚੀਜ਼ ਆ ਨਾ, ਜਿੱਦਾਂ ਹੁਣ ਅੱਜ ਕੱਲ੍ਹ ਪਹਿਲਾਂ ਵੀ ਮੈਂ ਕਿਹਾ ਸੀਗਾ ਵੀ California 'ਚ ਰੇਟ ਲੋਡ ਚੱਲਦੇ ਪਏ ਆ, ਤੁਸੀਂ ਇਸ ਗੱਲ ਨੂੰ ਜੇ ਤੁਸੀਂ ਘਬਰਾਓਗੇ ਫਿਰ ਤੁਸੀਂ ਕੁਛ ਨਹੀਂ ਕਰ ਸਕਦੇ। ਜੇ ਤੁਸੀਂ ਆਪਣੇ ਆਪ ਨੂੰ ਹੌਸਲੇ 'ਚ ਚੱਲੋਗੇ, ਠੀਕ ਆ, ਵੀ ਘਬਰਾਓਗੇ ਨਹੀਂ ਤੇ ਰੇਟ ਦੀ ਵੇਟ ਕਰੋਗੇ, ਜਿੱਦਾਂ ਕਹਿੰਦੇ ਆ ਵੀ ਬਣਾ ਕੇ ਜਾਓਗੇ ਇੱਥੋਂ ਪੈਸੇ, ਫਿਰ ਤੁਹਾਡੇ ਚਾਰ ਪੈਸੇ ਬਣ ਵੀ ਜਾਣਗੇ। ਪਰ ਜੇ ਤੁਸੀਂ ਇੱਦਾਂ ਨਹੀਂ ਕਰੋਗੇ, ਪਰ ਆਉਣ ਵਾਲੇ ਮੈਂ ਤੁਹਾਨੂੰ ਦੱਸ ਦੇਣਾ 2 ਕੁ ਮਹੀਨਿਆਂ ਦੇ ਵਿੱਚ ਵੀ ਇਹਨਾਂ ਨੇ ਥੱਲੇ ਤੱਕ ਲੈ ਆਉਣਾ ਕੰਮ ਬਰੋਕਰਾਂ ਨੇ, ਕਿਉਂਕਿ ਉਹਨਾਂ ਦੇ ਵਿੱਚ ਏਕ ਆਇਆ। ਮੈਂ ਉਹਨਾਂ ਦੀ ਗੱਲਾਂ ਬਾਤਾਂ ਅਸੈਸਮੈਂਟ ਕਾਲ ਵਗੈਰਾ ਕਰਦੇ ਆ ਤਾਂ ਹਿਸਾਬ ਲਾ ਲਈਦਾ ਵੀ ਕੀ ਚੱਕਰ ਹੈਗਾ। ਸੋ ਬੈਟਰ ਹੈ ਕਿ ਆਪਣੇ ਭਰਾਵਾਂ ਨੂੰ ਜਿੰਨੇ ਵੀ ਹੈਗੇ ਆ ਰਿਕੁਐਸਟ ਆ, ਜੇ ਤਾਂ ਚੰਗੀ ਪ੍ਰਾਈਸ ਮਿਲਦੀ ਆ then you are good to go, ਅਗਰ ਨਹੀਂ ਮਿਲਦੀ ਆ ਤਾਂ ਤੁਸੀਂ ਵੇਟ ਕਰਕੇ ਆਪਣਾ ਜੇ ਸਾਰੇ ਕਰੋਗੇ ਨਾ, ਸਾਰਿਆਂ ਵਾਸਤੇ ਫਾਇਦਾ ਹੋ ਜਾਊਗਾ। ਬਸ ਇੰਨਾ ਹੀ ਭਾਜੀ ਕਹਿਣਾ ਸੀਗਾ, ਇਹ ਫਾਇਦੇ ਵਾਲੀ ਗੱਲ ਆ ਸਾਰਿਆਂ ਵਾਸਤੇ।
Thank you ਵੀ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ
Thank you so much ਜੀ।
ਸੋ ਇਹਦੇ ਚ ਐਡ ਕਰਦੇ ਜਾਈਏ ਰਮਨ ਜੀ ਭਈ ਰਿਸੈਸ਼ਨ ਦੀ ਗੱਲ ਜਿਹੜੀ ਆ, ਉਹ ਓਵਰਆਲ ਰਿਸੈਸ਼ਨ ਦੀ ਗੱਲ ਕਰਦੀ ਸੀ, ਪਰ ਫਰੇਟ ਰਿਸੈਸ਼ਨ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ।
ਓਕੇ ਜੀ।
ਟੈਕਨੋਲੋਜੀ ਦੇ ਵਿੱਚ ਵੀ ਬਹੁਤ ਬੁਰਾ ਹਾਲ ਆ। 387 ਕੰਪਨੀਆਂ ਨੇ 1,26,000 ਲੋਕ ਇਸ ਸਾਲ ਦੇ ਵਿੱਚ ਇਕੱਲੇ ਲੇ ਆਫ ਕੀਤੇ ਆ। ਮੈਂ ਪਿਛਲੇ ਸਾਲ ਦੇ ਨਹੀਂ ਕਾਊਂਟ ਕੀਤੇ, ਜਨਵਰੀ ਤੋਂ ਲੈ ਕੇ ਜੁਲਾਈ ਤੱਕ। ਸੋ ਕਿੱਦਾਂ ਦੀ ਸਿਚੁਏਸ਼ਨ ਹੋਣੀ ਹੈ ਇਹ ਪਤਾ ਨਹੀਂ, ਪਰ ਟਰੱਕਿੰਗ 'ਚ ਤਾਂ ਆਪਾਂ ਨੂੰ ਪਤਾ ਹੀ ਆ ਵੀ ਆਲਰੇਡੀ ਕਾਫੀ ਬੈਡ ਚੱਲ ਰਿਹਾ।
ਜੀ। ਇੱਕ ਲਾਸਟ ਕਾਲਰ ਤੇ ਫਿਰ ਸਮਾਪਤੀ। ਅਮਰੀਕ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਅਮਰੀਕ ਜੀ,
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ ਭਾਈ, ਮੈਂ ਜਿਹੜਾ ਇੱਕ ਗੱਲ ਕਰਦਾ ਕਿ ਆਪਣਾ ਜਿੱਦਾਂ ਹੁਣ ਭਾਜੀ ਗੱਲ ਕਰਕੇ ਗਏ ਜਾਂ ਇਸ ਤੋਂ ਪਹਿਲਾਂ ਰਮਨ ਭਾਜੀ ਨੇ ਗੱਲ ਕੀਤੀ, ਜਿਹੜੀ Trucking Industry ਆ ਇਹਦੇ ਵਿੱਚ ਸਭ ਤੋਂ ਖਾਸ ਤੌਰ ਤੇ ਜਿਹੜਾ ਟਰੱਕ ਦੇ ਵਿੱਚ ਡਰਾਈਵਰ ਹੈ, ਉਹਦੇ ਲਈ ਪੇਸ਼ੈਂਸ ਬਹੁਤ ਜ਼ਰੂਰੀ ਹੈ। ਚਾਹੇ ਤੁਸੀਂ ਲੋਡ ਬੁੱਕ ਕਰ ਰਹੇ ਆ, ਉਸ ਟਾਈਮ ਤੇ ਤੁਸੀਂ ਪੇਸ਼ੈਂਸ ਚਾਹੀਦੀ ਹੈ, ਸ਼ਿਪਰ ਰਿਸੀਵਰ ਦੇ ਪੇਸ਼ੈਂਸ ਚਾਹੀਦੀ ਹੈ, ਬਾਰਡਰ ਦੇ ਉੱਤੇ ਤੁਸੀਂ ਕਿਸੇ ਦੇ ਨਾਲ ਡੀਲ ਕਰ ਰਹੇ ਹੋ, ਪੇਸ਼ੈਂਸ ਚਾਹੀਦੀ ਹੈ। ਇਸ ਇੰਡਸਟਰੀ 'ਚ ਯਾਨੀ ਕਿ ਬੰਦੇ ਕਾਹਲਾ ਨਹੀਂ ਪੈਣਾ ਚਾਹੀਦਾ, ਜਿੰਨੀ ਜ਼ਿਆਦਾ ਪੇਸ਼ੈਂਸ ਚਾਹੀਦੀ ਓਨਾ ਹੀ ਤੁਸੀਂ ਸਕਸੈਸਫੁਲ ਹੋਵੋਗੇ। ਤੇ ਜਿਹੜਾ ਆਪਾਂ ਬਾਰਡਰ ਦੀ ਗੱਲ ਕਰਦੇ ਸੀਗੇ ਨਾ, ਕਿਉਂਕਿ ਮੈਂ ਵੀ ਕੈਨੇਡਾ ਨੂੰ ਟਰੱਕਿੰਗ ਕੀਤੀ ਹੈ, ਜਿਹੜੇ ਬਾਰਡਰ ਵਾਲੇ ਸਟੇਟ ਹੈਗੇ ਆ, ਹੁਣ ਜਿੱਦਾਂ ਆਪਾਂ US ਤੋਂ ਜਾਈਦਾ, ਮਿਸ਼ੀਗਨ ਹੋ ਗਿਆ, ਨਿਊਯਾਰਕ ਹੋ ਗਿਆ, ਮੋਂਟਾਨਾ ਹੋ ਗਿਆ, ਵਾਸ਼ਿੰਗਟਨ ਹੋ ਗਿਆ, ਇਹ ਕਾਫੀ ਪਾਰਟਿਕੂਲਰ ਹੈਗੇ ਆ।
ਜੀ।
ਇਨੀਸ਼ੀਅਲੀ ਜਦ ਮੈਂ ਇਹ ਗੱਲ ਕਰ ਰਿਹਾ ਤੁਹਾਡੇ ਨਾਲ 2008 2009 ਦੀ, ਉਸ ਟਾਈਮ ਤੇ ਜਦ ਅਸੀਂ ਜਾਂਦੇ ਸੀਗੇ, ਤੁਹਾਨੂੰ ਪੁੱਲ ਕਰਦੇ ਆ ਉਹ, ਮਿਸ਼ੀਗਨ ਵਾਲੇ ਵੀ ਪੁੱਲ ਕਰੂਗੇ ਤੁਹਾਨੂੰ, ਕੈਨੇਡਾ ਵਾਲੇ ਵੀ ਪੁੱਲ ਕਰੂਗੇ, ਵਾਪਸ ਆ ਰਹੇ US ਵਾਲੇ ਵੀ ਪੁੱਲ ਕਰੂਗੇ, ਲੇਕਿਨ ਉਹ ਤੁਹਾਡਾ ਪ੍ਰੋਫਾਈਲ ਬਣ ਜਾਂਦਾ, ਤੁਹਾਡਾ ਟਰੱਕ, ਤੁਹਾਡਾ ਟ੍ਰੇਲਰ, ਤੁਹਾਡੀ ਇਨਫੋਰਮੇਸ਼ਨ ਸਿਸਟਮ 'ਚ ਇੱਦਾਂ ਫੀਡ ਹੋ ਜਾਂਦੀ ਹੈ। ਇਨੀਸ਼ੀਅਲੀ 1-2 ਮਹੀਨੇ ਸਾਨੂੰ ਪੁੱਲ ਕੀਤਾ ਸੀਗਾ, ਉਹਦੇ ਬਾਅਦ ਅਸੀਂ 5-6 ਸਾਲ ਜਾਂਦੇ ਰਹੇ, ਕਿਸੇ ਨੇ ਪੁੱਲ ਨਹੀਂ ਕੀਤਾ। ਤੋ ਇਸ ਕਰਕੇ ਆਪਾਂ ਯਾਨੀ ਕਿ ਉਹ ਬੰਦੇ ਨੂੰ ਇੱਕ ਵਾਰ ਉਹ ਸਿਸਟਮ ਦੇ ਥਰੂ ਕੱਢਦੇ ਆ, ਉਹਨੂੰ ਸਭ ਕੁਝ ਦਿਖਾਉਂਦੇ ਆ, ਤੁਹਾਨੂੰ ਕੱਢਣਾ, ਤੁਹਾਨੂੰ ਵੇਅਰ ਹਾਊਸ ਘੱਲ ਦੇਣਾ, ਤੁਹਾਡਾ ਟਰੱਕ ਪੂਰਾ ਅਨਲੋਡ ਕਰਨਾ, ਫਿਰ ਦੁਬਾਰਾ ਉਹਨੂੰ ਲੋਡ ਕਰਨਾ। ਉਹ ਤਾਂ ਯਾਨੀ ਕਿ ਇੱਕ ਤਰ੍ਹਾਂ ਬੰਦੇ ਨੂੰ ਦੱਸ ਦਿੰਦੇ ਕਿ ਸਾਡੇ ਕੋਲ ਆਹ ਸਭ ਕੁਝ ਹੈਗਾ, ਐਕਸਰੇ ਸਕੈਨਰ ਹੈਗੇ ਆ, ਇਹ ਹੈਗੇ, ਤੂੰ ਸਿੱਧਾ ਹੋ ਕੇ ਕੰਮ ਕਰਦਾ ਰਹੇ। ਜੇ ਤੁਸੀਂ ਸਹੀ ਕੰਮ ਕਰਦੇ ਆ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ।
ਹੂੰ ਜੀ, thank you Amrik ਜੀ।
ਓਕੇ ਜੀ, thank you.
ਜੀ, ਸ਼ੁਕਰੀਆ।